ਰਜਿੰਦਰ ਬਨਾਰਸ ਵਿੱਚ ਇੱਕ ਨਾਮੀ ਵਕੀਲ ਸੀ। ਬਨਾਰਸ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਘਰ ਸੀ। ਅੱਜ ਉਹਨਾਂ ਦੇ ਘਰ ਦੀ ਰੌਣਕ ਦੇਖਣ ਲਾਇਕ ਸੀ। ਹਜ਼ਾਰਾਂ ਰੰਗੀਨ ਬਲਬ ਜਗਮਗਾ ਰਹੇ ਸੀ। ਪੂਰੇ ਰੋਡ ਨੂੰ ਵੀ ਕਵਰ ਕਰਕੇ ਇੱਕ ਬਹੁਤ ਵੱਡਾ ਪੰਡਾਲ ਸਜਾਇਆ ਹੋਇਆ ਸੀ। ਪੰਡਾਲ ਦੇ ਅੰਦਰ ਵੀ ਕਾਫੀ ਜ਼ਿਆਦਾ ਸਜਾਵਟ ਕੀਤੀ ਹੋਈ ਸੀ। ਬਰਾਤ ਦੇ ਆਉਣ ਦੀ ਪੂਰੀ ਤਿਆਰੀ ਰਜਿੰਦਰ ਨੇ ਪਹਿਲਾਂ ਹੀ ਕਰ ਦਿੱਤੀ ਸੀ, ਕਿਉਂਕਿ ਅੱਜ ਉਸ ਦੀ ਇਕਲੌਤੀ ਬੇਟੀ ਮੋਨਿਕਾ ਦਾ ਵਿਆਹ ਜੋ ਸੀ। ਮੋਨਿਕਾ ਨੇ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ BSc ਕਰਨ ਉਪਰੰਤ ਕੰਪਿਊਟਰ ਦੇ ਕੁਝ ਕੋਰਸ ਵੀ ਕੀਤੇ। ਉਹ ਪੂਰੇ ਰਾਜ ਦੀ ਚੈਸ ਚੈਂਪੀਅਨ ਸੀ ਤੇ ਇਹਦੇ ਨਾਲ-ਨਾਲ ਉਹਨੇ ਸਿੰਗਿੰਗ ਵੀ ਕੀਤੀ। ਉਸ ਦੀ ਆਵਾਜ਼ ਵੀ ਬਹੁਤ ਸੋਹਣੀ ਸੀ। ਉਸ ਦਾ ਪਤੀ ਲਖਨਊ ਦਾ ਰਹਿਣ ਵਾਲਾ ਸੀ। ਉਸ ਦੇ ਪਤੀ ਨੇ ਵੀ ਕੰਪਿਊਟਰ ਇੰਜੀਨੀਅਰਿੰਗ 'ਚ ਬੀਟੈਕ ਕੀਤਾ ਹੋਇਆ ਸੀ ਤੇ ਉਹ ਬੰਗਲੌਰ 'ਚ ਅਮਰੀਕਨ ਕੰਪਨੀ ਵਿੱਚ ਸਾਫਟਵੇਅਰ ਇੰਜੀਨੀਅਰ ਸੀ। ਉਹਨਾਂ ਦੋਨਾਂ ਦੀ ਅਰੇਂਜ ਮੈਰਿਜ ਸੀ। ਇਹ ਰਿਸ਼ਤਾ ਰਜਿੰਦਰ ਨੇ ਹੀ ਆਪਣੀ ਬੇਟੀ ਲਈ ਲੱਭਿਆ ਸੀ। ਬੇਟੀ ਨੂੰ ਜ਼ਰੂਰਤ ਦੀਆਂ ਸਭ ਚੀਜ਼ਾਂ ਦਿਲ ਖੋਲ੍ਹ ਕੇ ਦਿੱਤੀਆਂ ਗਈਆਂ। ਉਸ ਘਰ ਵਿੱਚ ਰਹਿੰਦਿਆਂ ਮੋਨਿਕਾ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਇਕਲੌਤੀ ਧੀ ਹੋਣ ਕਾਰਨ ਰਜਿੰਦਰ ਉਸ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਸ ਦੀ ਖੁਸ਼ੀ ਲਈ ਕੁਝ ਵੀ ਕਰ ਸਕਦਾ ਸੀ। ਵਿਆਹ ਦੇ ਇੱਕ ਹਫ਼ਤੇ ਬਾਅਦ ਮੋਨਿਕਾ ਆਪਣੇ ਪਤੀ ਨਾਲ ਬੰਗਲੌਰ ਚਲੀ ਗਈ। ਉਹ ਦੋਨੋਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਮੋਨਿਕਾ ਸ਼ਾਕਾਹਾਰੀ ਸੀ, ਪਰ ਉਹਦਾ ਪਤੀ ਮਾਸਾਹਾਰੀ। ਪਰ ਇਸ ਤੇ ਮੋਨਿਕਾ ਨੂੰ ਕੋਈ ਇਤਰਾਜ਼ ਨਹੀਂ ਸੀ। ਦੋਨਾਂ ਨੇ ਇਹੀ ਪਲੈਨਿੰਗ ਕੀਤੀ ਸੀ ਕਿ ਬੱਚਾ 5 ਸਾਲ ਬਾਅਦ ਲਿਆ ਜਾਵੇ। ਇਸ ਦੌਰਾਨ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਮਸਤੀ ਕੀਤੀ। ਉਹ ਦੋਨੋਂ ਦੇਸ਼-ਵਿਦੇਸ਼ ਘੁੰਮਣ ਵੀ ਗਏ। ਵਿਆਹ ਤੋਂ 5 ਸਾਲ ਬਾਅਦ ਮੋਨਿਕਾ ਮਾਂ ਬਣਨ ਵਾਲੀ ਸੀ। ਉਸ ਸਮੇਂ ਮੋਨਿਕਾ ਦਾ ਪਤੀ ਕਾਫੀ ਲੰਬੇ ਸਮੇਂ ਲਈ ਅਮਰੀਕਾ ਚਲਾ ਗਿਆ। ਕੰਪਨੀ ਨੇ ਉਸ ਨੂੰ H1B job visa ਦਿੱਤਾ ਸੀ। ਮੋਨਿਕਾ ਨੂੰ H4 visa ਮਿਲਿਆ। ਉਹ ਦੋਨੋਂ ਅਮਰੀਕਾ ਦੇ ਕੈਲੀਫੋਰਨੀਆ ਪ੍ਰਾਂਤ ਵਿੱਚ ਚਲੇ ਗਏ। ਕੁਝ ਮਹੀਨਿਆਂ ਬਾਅਦ ਮੋਨਿਕਾ ਨੇ ਇੱਕ ਬਹੁਤ ਪਿਆਰੀ ਬੇਟੀ ਨੂੰ ਜਨਮ ਦਿੱਤਾ। ਅਮਰੀਕਾ 'ਚ ਜਨਮ ਹੋਣ ਦੀ ਵਜ੍ਹਾ ਕਰਕੇ ਉਸ ਦੀ ਬੇਟੀ ਨੂੰ ਅਮਰੀਕਨ ਨਾਗਰਿਕਤਾ ਮਿਲ ਗਈ ਸੀ। ਇਸ ਦੇ ਨਾਲ-ਨਾਲ ਮੋਨਿਕਾ ਦੇ ਪਤੀ ਰਣਬੀਰ ਨੇ ਭਾਰਤ ਕੌਂਸਲੇਟ ਤੋਂ Overseas Citizen of India card ਵੀ ਬਣਵਾ ਲਿਆ ਸੀ। ਮੋਨਿਕਾ ਆਪਣੇ ਵੀਜ਼ੇ ਤੇ ਅਮਰੀਕਾ ਵਿੱਚ ਕੋਈ ਵੀ ਕੰਮ ਨਹੀਂ ਸੀ ਕਰ ਸਕਦੀ ਤੇ ਵੈਸੇ ਵੀ ਉਸ ਦੀ ਡਿਗਰੀ ਤੇ ਕੋਈ ਵੀ ਨੌਕਰੀ ਨਹੀਂ ਮਿਲ ਸਕਦੀ ਸੀ। ਪਰ ਉਹ ਘਰ ਵਿੱਚ ਕੁਝ ਬੱਚਿਆਂ ਨੂੰ ਚੈਸ ਸਿਖਾਉਣ ਲੱਗ ਪਈ। ਇਹ ਸਭ ਕਰਨ ਨਾਲ ਉਸ ਦਾ ਟਾਈਮ ਪਾਸ ਹੋ ਜਾਂਦਾ ਸੀ। ਅਮਰੀਕਾ 'ਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਕੁਝ ਸਿੱਖਣ ਦਾ ਵੀ ਬਹੁਤ ਸ਼ੌਕ ਹੁੰਦਾ ਸੀ। ਇਸ ਦੇ ਨਾਲ-ਨਾਲ ਮੋਨਿਕਾ ਕਿਸੇ ਬੱਚੇ ਤੋਂ ਕੋਈ ਫੀਸ ਤਾਂ ਨਹੀਂ ਸੀ ਲੈਂਦੀ। ਜਦ ਵੀ ਉਹਦੀ ਬੇਟੀ ਰੀਤ ਦਾ ਜਨਮ ਦਿਨ ਜਾਂ ਫਿਰ ਉਹਨਾਂ ਦੀ ਮੈਰਿਜ ਐਨਵਰਸਰੀ ਹੁੰਦੀ ਤਾਂ ਉਹ ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਨੂੰ ਜ਼ਰੂਰ ਬੁਲਾਉਂਦੀ ਸੀ। ਉਹ ਬੱਚੇ ਜਾਣ-ਬੁੱਝ ਕੇ ਕੈਸ਼ ਹੀ ਗਿਫਟ ਕਰਕੇ ਜਾਂਦੇ ਸੀ।
ਮੋਨਿਕਾ ਅਮਰੀਕਾ 'ਚ ਰਹਿ ਕੇ ਪਿਆਨੋ ਵਜਾਉਣਾ ਵੀ ਸਿੱਖ ਗਈ ਸੀ। ਉਸ ਨੂੰ ਪਿਆਨੋ ਵਜਾਉਣ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਸੀ, ਇਸ ਲਈ ਉਸਨੇ ਅਮਰੀਕਾ ਵਿੱਚ ਰਹਿ ਕੇ ਇਹ ਵੀ ਸਿੱਖ ਹੀ ਲਿਆ ਸੀ। ਸ਼ੁਰੂ ਦੇ 4-5 ਸਾਲ ਤਾਂ ਬਹੁਤ ਵਧੀਆ ਲੰਘੇ। ਦੋਨੋਂ ਪਤੀ ਪਤਨੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਦੋਨਾਂ ਦੀ ਕਾਫੀ ਬਣਦੀ ਸੀ ਤੇ ਮੋਨਿਕਾ ਨੇ ਇਹ ਗੱਲ ਤਾਂ ਕਦੇ ਸੋਚੀ ਨਹੀਂ ਸੀ ਕਿ ਰਣਵੀਰ ਉਸ ਦੇ ਨਾਲ ਇਸ ਤਰ੍ਹਾਂ ਕਰੇਗਾ। ਰੀਤ ਵੀ ਹੁਣ ਅਮਰੀਕਾ ਦੇ ਸਕੂਲ ਵਿੱਚ ਪੜ੍ਹਾਈ ਕਰਨ ਲੱਗ ਪਈ ਸੀ। ਕੁਝ ਦਿਨਾਂ ਤੋਂ ਦੋਨੋਂ ਪਤੀ ਪਤਨੀ ਵਿੱਚ ਨਿੱਕੀ ਨਿੱਕੀ ਗੱਲ ਤੇ ਨੋਕ-ਝੋਕ ਹੋਣ ਲੱਗ ਪਈ, ਕਿਉਂਕਿ ਮੋਨਿਕਾ ਦਾ ਪਤੀ ਰਣਬੀਰ ਅਕਸਰ ਹੀ ਵੀਕਐਂਡ ਤੇ ਦੇਰ ਰਾਤ ਤੱਕ ਘਰ ਆਉਂਦਾ। ਇਹ ਗੱਲ ਮੋਨਿਕਾ ਨੂੰ ਚੰਗੀ ਨਹੀਂ ਲੱਗਦੀ ਤੇ ਜਦੋਂ ਇਸ ਬਾਰੇ ਆਪਣੇ ਪਤੀ ਰਣਬੀਰ ਨੂੰ ਸਵਾਲ ਕਰਦੀ ਤਾਂ ਉਸ ਦਾ ਪਤੀ ਉਸ ਦੇ ਨਾਲ ਲੜਾਈ ਕਰਦਾ ਕਿ ਤੂੰ ਬੇਵਜ੍ਹਾ ਮੇਰੇ ਤੇ ਸ਼ੱਕ ਕਰਦੀ ਰਹਿੰਦੀ ਆ। ਰਣਬੀਰ ਦਾ ਅਮਰੀਕਨ ਕੰਪਨੀ ਵਿੱਚ ਇੱਕ ਅਮਰੀਕਨ ਕੁੜੀ ਨਾਲ ਅਫੇਅਰ ਚੱਲ ਰਿਹਾ ਸੀ। ਇਹ ਗੱਲ ਰਣਬੀਰ ਮੋਨਿਕਾ ਤੋਂ ਲੁਕਾਉਣਾ ਚਾਹੁੰਦਾ ਸੀ, ਪਰ ਇਹ ਗੱਲ ਜ਼ਿਆਦਾ ਦੇਰ ਤੱਕ ਮੋਨਿਕਾ ਤੋਂ ਲੁਕੀ ਨਾ ਰਹੀ। ਅਮਰੀਕਨ ਕੁੜੀ ਦੀ ਵਜ੍ਹਾ ਕਰਕੇ ਦੋਨਾਂ ਵਿੱਚ ਹੁਣ ਰੋਜ਼ ਹੀ ਲੜਾਈ ਝਗੜੇ ਹੋਣ ਲੱਗ ਪਏ ਸੀ, ਪਰ ਇਸ ਗੱਲ ਦਾ ਰਣਬੀਰ ਨੂੰ ਬਿਲਕੁਲ ਵੀ ਅਫਸੋਸ ਨਹੀਂ ਸੀ। ਉਸਨੇ ਕਦੇ ਵੀ ਇਸ ਗੱਲ ਦੀ ਪਰਵਾਹ ਨਹੀਂ ਸੀ ਕੀਤੀ ਕਿ ਇਸ ਸਭ ਨਾਲ ਮੇਰੀ ਬੱਚੀ ਤੇ ਕੀ ਅਸਰ ਪਵੇਗਾ। ਅਸਲ ਵਿੱਚ ਹੁਣ ਉਹ ਮੋਨਿਕਾ ਤੋਂ ਤਲਾਕ ਲੈ ਕੇ ਅਮਰੀਕਨ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਮੋਨਿਕਾ ਬਹੁਤ ਗੁੱਸੇ ਭਰੇ ਸ਼ਬਦਾਂ ਵਿੱਚ ਉਸ ਦਾ ਵਿਰੋਧ ਕਰਦੀ। ਇੱਕ ਦਿਨ ਤਾਂ ਰਣਬੀਰ ਨੇ ਮੋਨਿਕਾ ਨੂੰ ਇਹ ਗੱਲ ਕਹਿ ਹੀ ਦਿੱਤੀ ਕਿ ਰੋਜ਼-ਰੋਜ਼ ਦੀਆਂ ਲੜਾਈਆਂ ਕਰਨ ਨਾਲੋਂ ਚੰਗਾ ਹੈ ਕਿ ਆਪਾਂ ਇੱਕ ਦੂਜੇ ਤੋਂ ਅਲੱਗ ਹੋ ਜਾਈਏ। ਪਰ ਇਸ ਗੱਲ ਤੇ ਮੋਨਿਕਾ ਰਣਬੀਰ ਨੂੰ ਇਹੀ ਕਹਿੰਦੀ ਕਿ ਲੜਾਈ ਦੀ ਵਜ੍ਹਾ ਵੀ ਤੁਸੀਂ ਆਪ ਹੀ ਪੈਦਾ ਕਰਦੇ ਹੋ। ਕੀ ਲੋੜ ਆ ਤੁਹਾਨੂੰ ਅਮਰੀਕਨ ਕੁੜੀ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰਨ ਦੀ? ਤੁਸੀਂ ਉਸ ਕੁੜੀ ਨੂੰ ਆਪਣੀ ਜ਼ਿੰਦਗੀ ਚੋਂ ਕੱਢ ਕਿਉਂ ਨਹੀਂ ਦਿੰਦੇ? ਜਿਸ ਦਿਨ ਤੁਸੀਂ ਉਸ ਅਮਰੀਕਨ ਕੁੜੀ ਨੂੰ ਛੱਡ ਦਿੱਤਾ, ਆਪਣੀਆਂ ਲੜਾਈਆਂ ਤਾਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਤੇ ਵੈਸੇ ਵੀ ਤੁਹਾਨੂੰ ਇਹ ਕੰਮ ਸ਼ੋਭਾ ਨਹੀਂ ਦਿੰਦੇ। ਮੇਰਾ ਨਹੀਂ ਤਾਂ ਘੱਟੋ ਘੱਟ ਆਪਣੀ ਬੱਚੀ ਦਾ ਹੀ ਸੋਚ ਲਓ। ਪਰ ਰਣਬੀਰ ਨੇ ਮੋਨਿਕਾ ਨੂੰ ਇਹੀ ਗੱਲ ਕਹੀ ਕਿ ਜੋ ਤੂੰ ਸੋਚਦੀ ਪਈ ਆ, ਇਹ ਕਦੇ ਨਹੀਂ ਹੋ ਸਕਦਾ। ਮੈਂ ਉਸ ਕੁੜੀ ਨੂੰ ਨਹੀਂ ਛੱਡ ਸਕਦਾ। ਇਸ ਲਈ ਚੰਗਾ ਇਹੀ ਆ ਕਿ ਤੂੰ ਮੈਨੂੰ ਤਲਾਕ ਦੇ ਦੇਵੇਂ। ਮੋਨਿਕਾ ਨੇ ਇਹ ਗੱਲ ਸੁਪਨੇ ਵਿੱਚ ਵੀ ਨਹੀਂ ਸੀ ਸੋਚੀ ਕਿ ਉਸ ਦਾ ਪਤੀ ਉਸ ਦੇ ਨਾਲ ਤਲਾਕ ਦੀ ਗੱਲ ਕਰੇਗਾ। ਪਰ ਫਿਰ ਵੀ ਉਸਨੇ ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਕਿਹਾ ਕਿ ਤਲਾਕ ਦੀ ਗੱਲ ਤੁਸੀਂ ਹੀ ਸ਼ੁਰੂ ਕੀਤੀ ਹੈ ਤੇ ਜੇ ਤੁਸੀਂ ਤਲਾਕ ਹੀ ਚਾਹੁੰਦੇ ਹੋ ਤਾਂ ਤੁਹਾਡੀ ਖੁਸ਼ੀ, ਮੈਂ ਇਹ ਵੀ ਕਰਨ ਲਈ ਤਿਆਰ ਹਾਂ। ਤੇ ਮੈਂ ਵੀ ਹੁਣ ਸਾਂਝਾ ਪਤੀ ਨਹੀਂ ਰੱਖਣਾ ਚਾਹੁੰਦੀ। ਪਰ ਮੇਰੀ ਇੱਕ ਗੱਲ ਜ਼ਰੂਰ ਯਾਦ ਰੱਖਿਓ, ਤੁਸੀਂ ਇੱਕ ਨਾ ਇੱਕ ਦਿਨ ਪਛਤਾਉਣਾ, ਪਰ ਇਹ ਗੱਲ ਅਸੀਂ ਘਰਦਿਆਂ ਤੋਂ ਨਹੀਂ ਲੁਕਾਉਣੀ। ਅਸੀਂ ਇੰਡੀਆ ਜਾ ਕੇ ਇਹ ਗੱਲ ਘਰਦਿਆਂ ਨੂੰ ਦੱਸਣੀ ਆ। ਫਿਰ ਇਸ ਤੋਂ ਬਾਅਦ ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਹੋਊਗਾ।
ਪਰ ਰਣਬੀਰ ਇਸ ਸਭ ਲਈ ਤਿਆਰ ਨਹੀਂ ਸੀ। ਉਸਦੇ ਮਨ ਵਿੱਚ ਇੱਕ ਚਲਾਕੀ ਸੁੱਝੀ। ਉਸ ਨੂੰ ਅਮਰੀਕਾ ਆਏ 5 ਸਾਲ ਹੋ ਗਏ ਸੀ ਤੇ ਉਸ ਦਾ H1B visa 8 ਮਹੀਨੇ ਵਿੱਚ ਖਤਮ ਹੋਣ ਵਾਲਾ ਸੀ ਤੇ ਇਹ ਵੀਜ਼ਾ 6 ਸਾਲ ਤੋਂ ਵੱਧ ਟਾਈਮ ਦਾ ਨਹੀਂ ਹੁੰਦਾ ਤੇ ਉਹਦਾ ਅਮਰੀਕਾ ਛੱਡਣ ਦਾ ਮਨ ਨਹੀਂ ਸੀ ਕਰ ਰਿਹਾ। ਅਮਰੀਕਾ ਦਾ ਲਾਈਫ ਸਟਾਈਲ ਉਸ ਨੂੰ ਬਹੁਤ ਪਸੰਦ ਸੀ। ਉਸਨੇ ਆਪਣੇ ਮਨ ਵਿੱਚ ਅਮਰੀਕਨ ਕੁੜੀ ਨਾਲ ਵਿਆਹ ਕਰਾਉਣ ਦਾ ਸੋਚ ਲਿਆ ਸੀ, ਕਿਉਂਕਿ ਇਸ ਤਰ੍ਹਾਂ ਉਸ ਨੂੰ ਗ੍ਰੀਨ ਕਾਰਡ ਵੀ ਬਹੁਤ ਜਲਦੀ ਮਿਲ ਜਾਣਾ ਸੀ ਤੇ ਫਿਰ ਅਮਰੀਕਾ ਵਿੱਚ ਜਿੰਨਾ ਟਾਈਮ ਉਹ ਚਾਹੁੰਦਾ ਰਹਿ ਸਕਦਾ ਸੀ। ਇੰਡੀਆ ਉਹ ਇਸ ਕਰਕੇ ਨਹੀਂ ਸੀ ਜਾਣਾ ਚਾਹੁੰਦਾ ਕਿਉਂਕਿ ਉਸ ਨੂੰ ਇਸ ਗੱਲ ਦਾ ਡਰ ਸੀ ਕਿ ਮੋਨਿਕਾ ਦੇ ਪਿਤਾ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ, ਕਿਉਂਕਿ ਉਹ ਖੁਦ ਇੱਕ ਵਕੀਲ ਸੀ ਤੇ ਉਹ ਇੰਨੀ ਆਸਾਨੀ ਨਾਲ ਆਪਣੀ ਕੁੜੀ ਦਾ ਤਲਾਕ ਨਹੀਂ ਹੋਣ ਦੇ ਸਕਦੇ ਸੀ। ਇਸ ਲਈ ਇੰਡੀਆ ਵਿੱਚ ਇਹ ਮਾਮਲਾ ਲੰਬੇ ਸਮੇਂ ਤੱਕ ਲਟਕਿਆ ਰਹਿਣਾ ਸੀ। ਇਸ ਲਈ ਉਹ ਮਨ ਵਿੱਚ ਇਹੀ ਸੋਚ ਰਿਹਾ ਸੀ ਕਿ ਕਿਉਂ ਨਾ ਮੈਂ ਮੋਨਿਕਾ ਨੂੰ ਹੀ ਇੱਥੋਂ ਕੱਢ ਦੇਵਾਂ। ਮੋਨਿਕਾ ਨੇ ਰਣਬੀਰ ਨੂੰ ਕਿਹਾ ਕਿ ਰਣਬੀਰ, ਮੈਨੂੰ ਸੀਰੀਅਸਲੀ ਦੱਸੋ, ਮੈਨੂੰ ਕੀ ਕਰਨਾ ਚਾਹੀਦਾ? ਰਣਬੀਰ ਮੋਨਿਕਾ ਨੂੰ ਕਹਿਣ ਲੱਗਾ, ਮੈਂ ਇੱਥੇ ਡਾਈਵੋਰਸ ਸੂਟ ਫਾਈਲ ਕਰੂੰਗਾ ਤੇ ਤੈਨੂੰ ਦੱਸ ਦੇਵਾਂ ਕਿ ਕੈਲੀਫੋਰਨੀਆ 'ਚ ਨੋ ਫਾਲਟ ਤਲਾਕ ਦਾ ਨਿਯਮ ਹੈ। ਇਹ ਆ ਕਿ ਕੋਈ ਵੀ ਪਤੀ ਜਾਂ ਪਤਨੀ ਦੋਨਾਂ ਚੋਂ ਇੱਥੇ ਕੋਰਟ ਵਿੱਚ ਤਲਾਕ ਦੀ ਅਰਜ਼ੀ ਦੇ ਦਿੰਦਾ ਤਾਂ ਕੋਰਟ ਵਿੱਚ ਕਿਸੇ ਵੀ ਵਜ੍ਹਾ ਨੂੰ ਸਾਬਤ ਕਰਨ ਦੀ ਲੋੜ ਨਹੀਂ ਪੈਂਦੀ। ਜ਼ਿਆਦਾ ਤੋਂ ਜ਼ਿਆਦਾ ਪ੍ਰਾਪਰਟੀ ਦਾ ਬਟਵਾਰਾ ਜਾਂ ਫਿਰ ਬੱਚੇ ਦੀ ਕਸਟਡੀ ਲਈ ਆਪਸ ਵਿੱਚ ਸਮਝੌਤਾ ਕਰਨਾ ਪੈਂਦਾ ਜਾਂ ਫਿਰ ਕੋਰਟ ਦੇ ਫੈਸਲੇ ਦਾ ਇੰਤਜ਼ਾਰ। ਮੋਨਿਕਾ ਨੇ ਰਣਬੀਰ ਨੂੰ ਕਿਹਾ ਕਿ ਜਦ ਹੁਣ ਤੁਸੀਂ ਫੈਸਲਾ ਕਰ ਹੀ ਲਿਆ ਤਾਂ ਫਿਰ ਮੈਂ ਜ਼ਬਰਦਸਤੀ ਤੁਹਾਡੇ ਨਾਲ ਨਹੀਂ ਰਹਿ ਸਕਦੀ। ਜੋ ਤੁਹਾਨੂੰ ਚੰਗਾ ਲੱਗੇ ਤੁਸੀਂ ਉਹ ਕਰੋ। ਹੁਣ ਬਹੁਤ ਰਾਤ ਹੋ ਚੁੱਕੀ ਹੈ, ਸਵੇਰੇ ਗੱਲ ਕਰਾਂਗੇ। ਰਾਤ ਦੇ ਸਮੇਂ ਮੋਨਿਕਾ ਨੇ ਆਪਣੇ ਪਾਪਾ ਨੂੰ ਸਾਰੀ ਗੱਲਬਾਤ ਦੱਸ ਦਿੱਤੀ ਸੀ ਤੇ ਉਸਦੇ ਪਾਪਾ ਨੇ ਮੋਨਿਕਾ ਨੂੰ ਇਹੀ ਕਿਹਾ ਕਿ ਹੁਣ ਮੈਂ ਰਣਬੀਰ ਦੇ ਸਾਰੇ ਪਰਿਵਾਰ ਨੂੰ ਇੰਡੀਆ ਦੀ ਕੋਰਟ 'ਚ ਇਸ ਤਰ੍ਹਾਂ ਫਸਾਵਾਂਗਾ ਕਿ ਉਹ ਸਾਰੀ ਜ਼ਿੰਦਗੀ ਕੋਰਟ ਤੇ ਚੱਕਰ ਹੀ ਲਾਉਂਦੇ ਰਹਿਣਗੇ। ਪਰ ਇਸ ਗੱਲ ਤੇ ਮੋਨਿਕਾ ਨੇ ਆਪਣੇ ਪਾਪਾ ਨੂੰ ਇਹੀ ਗੱਲ ਕਹੀ ਕਿ ਪਾਪਾ, ਇਹਦੇ ਵਿੱਚ ਰਣਬੀਰ ਦੀ ਫੈਮਿਲੀ ਦਾ ਕੋਈ ਕਸੂਰ ਨਹੀਂ। ਉਸ ਦੀ ਫੈਮਿਲੀ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਿਉਂ ਕਰਨਾ? ਬਦਲਿਆ ਤਾਂ ਰਣਬੀਰ ਹੀ ਆ, ਇਹਦੇ ਵਿੱਚ ਉਹਦੇ ਪਰਿਵਾਰ ਦੀ ਤਾਂ ਕੋਈ ਗਲਤੀ ਨਹੀਂ। ਤੇ ਪਾਪਾ, ਜੋ ਇਨਸਾਨ ਗਲਤੀ ਕਰਦਾ ਉਸ ਦੀ ਗਲਤੀ ਦੀ ਸਜ਼ਾ ਰੱਬ ਉਹਨੂੰ ਜ਼ਰੂਰ ਦਿੰਦਾ। ਵੈਸੇ ਵੀ ਜਦ ਹੁਣ ਰਣਬੀਰ ਨੂੰ ਮੇਰੇ ਨਾਲ ਪਿਆਰ ਹੀ ਨਹੀਂ ਰਿਹਾ ਤਾਂ ਫਿਰ ਮੈਂ ਉਸ ਤੋਂ ਪਿਆਰ ਦੀ ਭੀਖ ਕਿਉਂ ਮੰਗਾਂ? ਅਗਲੇ ਦਿਨ ਮੋਨਿਕਾ ਨੇ ਰਣਬੀਰ ਨੂੰ ਕਿਹਾ ਕਿ ਤੁਸੀਂ ਤਲਾਕ ਦੇ ਪੇਪਰ ਤਿਆਰ ਕਰਵਾ ਲਓ, ਮੈਂ ਸਾਈਨ ਕਰ ਦੇਵਾਂਗੀ। ਮੋਨਿਕਾ ਦਾ ਪਤੀ ਉਸ ਨੂੰ ਕਹਿਣ ਲੱਗਾ, ਮੇਰੀ ਗੱਲ ਧਿਆਨ ਨਾਲ ਸੁਣ, ਜਿਸ ਦਿਨ ਕੋਰਟ 'ਚੋਂ ਤਲਾਕ ਮਿਲ ਗਿਆ ਤੇਰਾ ਇੱਥੇ ਰਹਿਣਾ ਗੈਰ ਕਾਨੂੰਨੀ ਹੋ ਜਾਵੇਗਾ, ਜਿਸ ਵਜ੍ਹਾ ਕਰਕੇ ਤੇਰਾ ਵੀਜ਼ਾ ਰੱਦ ਹੋ ਜਾਣਾ ਤੇ ਤੂੰ ਬੁਰੇ ਤਰੀਕੇ ਨਾਲ ਫਸ ਜਾਣਾ। ਮੋਨਿਕਾ ਕਹਿਣ ਲੱਗੀ, ਫਿਰ ਮੈਨੂੰ ਕੀ ਕਰਨਾ ਚਾਹੀਦਾ?
ਰਣਬੀਰ ਕਹਿਣ ਲੱਗਾ ਕਿ ਮੈਂ ਤਲਾਕ ਦਾ ਪੇਪਰ ਤਿਆਰ ਕਰਵਾ ਦਿੰਦਾ ਤੇ ਇਹਦੇ ਨਾਲ-ਨਾਲ ਮੈਨੂੰ ਇੱਕ ਐਗਰੀਮੈਂਟ ਵੀ ਤਿਆਰ ਕਰਵਾਉਣਾ ਪੈਣਾ। ਇਹ ਕਰਨ ਤੇ ਮੇਰਾ ਜਿੰਨਾ ਵੀ ਬੈਂਕ ਬੈਲੈਂਸ ਤੇ ਇੰਸ਼ੋਰੈਂਸ ਹੋਊਗਾ, ਉਹ ਅੱਧਾ ਤੇਰਾ ਹਿੱਸੇ ਆਊਗਾ ਤੇ ਮੈਂ ਆਪਣੀ ਬੇਟੀ ਰੀਤ ਦੀ ਕਸਟਡੀ ਵੀ ਤੈਨੂੰ ਦੇ ਰਿਹਾ, ਕਿਉਂਕਿ ਉਹ ਆਪਣੀ ਮਾਂ ਦੇ ਨਾਲ ਜ਼ਿਆਦਾ ਖੁਸ਼ ਰਹੇਗੀ। ਜਿੰਨਾ ਜਲਦੀ ਹੋ ਸਕੇ ਤੂੰ ਪੇਪਰਾਂ ਤੇ ਸਾਈਨ ਕਰ ਦੇਈਂ, ਨਹੀਂ ਤਾਂ ਜਿੰਨੀ ਵਾਰ ਆਪਾਂ ਵਕੀਲ ਦੇ ਕੋਲ ਜਾਵਾਂਗੇ ਆਪਾਂ ਨੂੰ ਓਨਾ ਹੀ ਮਹਿੰਗਾ ਪੈਣਾ, ਕਿਉਂਕਿ ਇੱਥੇ ਵਕੀਲਾਂ ਦੀ ਫੀਸ ਬਹੁਤ ਜ਼ਿਆਦਾ। ਪੇਪਰਾਂ ਤੇ ਸਾਈਨ ਕਰਕੇ ਤੂੰ ਇੰਡੀਆ ਵਾਪਸ ਜਾ ਸਕਦੀ ਹੈ, ਕਿਉਂਕਿ ਉਦੋਂ ਤੱਕ ਤੇਰਾ ਵੀਜ਼ਾ ਵੈਲਿਡ ਰਹੂਗਾ। ਬਾਕੀ ਇੱਥੇ ਮੈਂ ਸਭ ਕੁਝ ਸੰਭਾਲ ਲਵਾਂਗਾ। ਮੋਨਿਕਾ ਰਣਬੀਰ ਨੂੰ ਕਹਿਣ ਲੱਗੀ ਕਿ ਮੈਨੂੰ ਸਭ ਕੁਝ ਮਨਜ਼ੂਰ ਆ, ਜੇ ਤੁਹਾਡੀ ਖੁਸ਼ੀ ਇਸੇ ਵਿੱਚ ਹੀ ਆ ਤਾਂ ਮੈਂ ਤੁਹਾਡੀ ਖੁਸ਼ੀ ਲਈ ਇਹ ਵੀ ਕਰਨ ਲਈ ਤਿਆਰ ਆ, ਕਿਉਂਕਿ ਮੈਂ ਹੁਣ ਤੁਹਾਡੇ ਤੋਂ ਪਿਆਰ ਦੀ ਭੀਖ ਨਹੀਂ ਮੰਗ ਸਕਦੀ। ਤੁਸੀਂ ਪੇਪਰ ਤਿਆਰ ਕਰਵਾਓ ਤੇ ਮੈਨੂੰ ਇੰਡੀਆ ਜਾਣ ਲਈ ਤੁਹਾਡੇ ਤੋਂ 1 ਰੁਪਈਆ ਵੀ ਨਹੀਂ ਚਾਹੀਦਾ। ਮੈਂ ਆਪਣੀ ਤੇ ਆਪਣੀ ਬੇਟੀ ਦੀ ਟਿਕਟ ਆਪੇ ਹੀ ਕਰਵਾ ਲਵਾਂਗੀ। ਜੋ ਵੀ ਮੇਰੀ ਬੱਚੀ ਨੂੰ ਤੇ ਮੈਨੂੰ ਕੈਸ਼ ਗਿਫਟ ਮਿਲਦੇ ਸੀ, ਉਹਨਾਂ 'ਚੋਂ ਮੈਂ ਪੈਸੇ ਬਚਾ ਕੇ ਰੱਖੇ ਹੋਏ ਸੀ ਤੇ ਮੇਰੇ ਪਾਪਾ ਨੇ ਮੈਨੂੰ ਮੇਰਾ ਕ੍ਰੈਡਿਟ ਕਾਰਡ ਵੀ ਦਿੱਤਾ ਹੋਇਆ, ਉਸ ਨਾਲ ਮੇਰਾ ਕੰਮ ਚੱਲ ਜਾਵੇਗਾ। ਰੀਤ ਮੇਰੀ ਬੇਟੀ ਆ ਤੇ ਮੇਰੇ ਨਾਲ ਹੀ ਰਹੂਗੀ, ਤੁਹਾਨੂੰ ਉਹਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਰਣਬੀਰ ਕਹਿਣ ਲੱਗਾ ਕਿ ਜੇ ਮੈਂ ਆਪਣੀ ਬੱਚੀ ਨੂੰ ਕੁਝ ਤੋਹਫੇ ਵਿੱਚ ਦੇਵਾਂ, ਕੀ ਤੂੰ ਉਹ ਵੀ ਨਹੀਂ ਲਵੇਂਗੀ? ਇਸ ਗੱਲ ਤੇ ਮੋਨਿਕਾ ਨੇ ਸਾਫ਼-ਸਾਫ਼ ਨਾ ਕਰ ਦਿੱਤੀ ਕਿ ਜੋ ਤੁਸੀਂ ਮੇਰੀ ਬੱਚੀ ਨੂੰ ਦੇਣਾ, ਉਹ ਤੁਸੀਂ ਸਾਡੇ ਵੱਲੋਂ ਆਪਣੀ ਅਮਰੀਕਨ ਵਾਈਫ ਨੂੰ ਗਿਫਟ ਕਰ ਦਿਓ, ਕਿਉਂਕਿ ਸਾਨੂੰ ਤੁਹਾਡੇ ਗਿਫਟਾਂ ਦੀ ਕੋਈ ਲੋੜ ਨਹੀਂ। 2 ਦਿਨਾਂ ਬਾਅਦ ਰਣਬੀਰ ਨੇ ਮੋਨਿਕਾ ਨੂੰ ਤਲਾਕ ਦੇ ਪੇਪਰ ਦੇ ਦਿੱਤੇ ਤੇ ਮੋਨਿਕਾ ਨੇ ਸਾਈਨ ਕਰਕੇ ਉਹ ਪੇਪਰ ਰਣਬੀਰ ਨੂੰ ਵਾਪਸ ਕਰ ਦਿੱਤੇ। ਕੁਝ ਦਿਨਾਂ ਬਾਅਦ ਮੋਨਿਕਾ ਨੂੰ ਕੋਰਟ ਵੱਲੋਂ ਇੱਕ ਨੋਟਿਸ ਮਿਲਿਆ ਤੇ ਉਸ ਨੋਟਿਸ ਨੂੰ ਮੋਨਿਕਾ ਨੇ ਤਲਾਕ ਦੀ ਸਹਿਮਤੀ ਦੇ ਨਾਲ ਵਾਪਸ ਭੇਜ ਦਿੱਤਾ। 2 ਹਫ਼ਤਿਆਂ ਤੋਂ ਬਾਅਦ ਮੋਨਿਕਾ ਆਪਣੀ ਬੇਟੀ ਰੀਤ ਨੂੰ ਲੈ ਕੇ ਇੰਡੀਆ ਵਾਪਸ ਆ ਗਈ। 40 ਸਾਲ ਦੀ ਉਮਰ ਵਿੱਚ ਉਹ ਆਪਣੀ ਬੇਟੀ ਦੀ ਇੱਕ ਸਿੰਗਲ ਪੇਰੈਂਟ ਸੀ ਤੇ ਦੂਜੇ ਪਾਸੇ ਰਣਬੀਰ ਨੇ ਤਲਾਕ ਹੋਣ ਤੋਂ ਬਾਅਦ ਉਸ ਅਮਰੀਕਨ ਨਾਲ ਵਿਆਹ ਕਰਵਾ ਲਿਆ ਸੀ। ਮੋਨਿਕਾ ਆਪਣੇ ਪਾਪਾ ਦੇ ਨਾਲ ਬਨਾਰਸ ਵਿੱਚ ਰਹਿ ਰਹੀ ਸੀ। ਉਸ ਦੇ ਪਿਤਾ ਨੇ ਉਸ ਨੂੰ ਇੱਕ ਹੀ ਗੱਲ ਕਹੀ ਸੀ ਕਿ ਪੁੱਤਰ, ਤੈਨੂੰ ਕਿਸੇ ਚੀਜ਼ ਦੀ ਕੋਈ ਵੀ ਲੋੜ ਹੋਵੇ, ਤੈਨੂੰ ਝਿਜਕਣ ਦੀ ਲੋੜ ਨਹੀਂ, ਡਰਨ ਦੀ ਕੋਈ ਲੋੜ ਨਹੀਂ, ਤੇਰਾ ਬਾਪ ਹਜੇ ਜਿਉਂਦਾ, ਤੈਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ। ਮੋਨਿਕਾ ਨੇ ਆਪਣੇ ਪਾਪਾ ਨੂੰ ਇਹੀ ਗੱਲ ਕਹੀ ਕਿ ਤੁਹਾਡੇ ਹੁੰਦਿਆਂ ਮੈਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਪਰ ਆਪਣਾ ਤੇ ਆਪਣੀ ਬੇਟੀ ਦਾ ਜੀਵਨ ਸੁਧਾਰਨ ਲਈ ਮੈਨੂੰ ਕੁਝ ਤਾਂ ਕਰਨਾ ਹੀ ਪੈਣਾ। ਸਾਰੀ ਜ਼ਿੰਦਗੀ ਕਿਸੇ ਦੇ ਸਹਾਰੇ ਨਹੀਂ ਕੱਟੀ ਜਾ ਸਕਦੀ। ਇੰਡੀਆ ਆਉਣ ਦੇ ਕੁਝ ਮਹੀਨੇ ਬਾਅਦ ਮੋਨਿਕਾ ਨੇ MSc physics ਵਿੱਚ ਐਡਮਿਸ਼ਨ ਲੈ ਲਿਆ ਸੀ ਤੇ ਫ੍ਰੀ ਟਾਈਮ ਵਿੱਚ ਉਹ ਕੰਪਿਊਟਰ ਸਕਾਈਪ ਦੁਆਰਾ ਅਮਰੀਕਾ ਦੇ ਕੁਝ ਪੁਰਾਣੇ ਬੱਚਿਆਂ ਨੂੰ ਚੈਸ ਦੀ ਕੋਚਿੰਗ ਵੀ ਦੇਣ ਲੱਗ ਪਈ ਸੀ। ਇਸ ਤੋਂ ਉਸ ਨੂੰ ਚੰਗੀ ਆਮਦਨ ਹੋ ਜਾਂਦੀ ਸੀ। 1 ਘੰਟੇ ਦੀ ਕਲਾਸ ਤੇ ਉਸ ਨੂੰ 500 ਰੁਪਏ ਮਿਲ ਜਾਂਦੇ ਸੀ, ਕਿਉਂਕਿ ਅਮਰੀਕਾ ਵਿੱਚ ਇਹੀ ਬੱਚੇ ਉਸ ਨੂੰ ਡਾਲਰ ਵਿੱਚ ਪੇਮੈਂਟ ਦਿੰਦੇ ਸੀ।
ਮੋਨਿਕਾ ਨੂੰ ਪਿਆਨੋ ਵੀ ਵਜਾਉਣਾ ਆਉਂਦਾ ਸੀ। ਬਨਾਰਸ ਵਿੱਚ ਉਹਨੂੰ ਕੋਈ ਵੀ ਪਿਆਨੋ ਸਿੱਖਣ ਵਾਲਾ ਸਟੂਡੈਂਟ ਤਾਂ ਨਹੀਂ ਮਿਲਿਆ, ਪਰ ਉਸ ਨੂੰ ਉੱਥੇ ਕੁਝ ਬੱਚੇ ਕੀਬੋਰਡ ਸਿੱਖਣ ਵਾਲੇ ਜ਼ਰੂਰ ਮਿਲ ਗਏ ਸੀ। ਬਾਪ ਦੇ ਹੁੰਦਿਆਂ ਉਸ ਨੂੰ ਪੈਸੇ ਦੀ ਵੀ ਕੋਈ ਕਮੀ ਨਹੀਂ ਸੀ। ਉਸਨੇ ਆਪਣੀ ਬੇਟੀ ਦਾ ਐਡਮਿਸ਼ਨ ਵੀ ਇੱਕ ਪ੍ਰਸਿੱਧ ਇੰਟਰਨੈਸ਼ਨਲ ਸਕੂਲ ਵਿੱਚ ਕਰਵਾ ਦਿੱਤਾ ਸੀ। ਛੁੱਟੀਆਂ ਵਿੱਚ ਉਹ ਆਪਣੀ ਬੇਟੀ ਦੇ ਨਾਲ ਕਿਸੇ ਨਾ ਕਿਸੇ ਹਿਲ ਸਟੇਸ਼ਨ ਤੇ ਜਾਂਦੀ। ਇਸ ਤਰ੍ਹਾਂ ਕਰਨ ਤੇ ਉਹ ਬਨਾਰਸ ਦੀ ਗਰਮੀ ਤੋਂ ਵੀ ਬਚ ਜਾਂਦੀ ਤੇ ਮੌਜ ਮਸਤੀ ਵੀ ਕਰ ਲੈਂਦੀ। ਉਸਨੇ ਘੱਟ ਉਮਰ ਵਿੱਚ ਵੀ ਆਪਣੀ ਬੇਟੀ ਰੀਤ ਨੂੰ ਚੈਸ ਦੀ ਕੋਚਿੰਗ ਦੇਣੀ ਸ਼ੁਰੂ ਕਰ ਦਿੱਤੀ ਸੀ। ਉਸਨੇ ਇੱਕ NGO ਵੀ ਜੁਆਇਨ ਕਰ ਲਿਆ ਸੀ, ਜੋ ਅਮਰੀਕਾ ਵਿੱਚ ਪੀੜਤ ਔਰਤਾਂ ਦੀ ਮਦਦ ਕਰਦਾ ਸੀ। ਇੱਕ ਦਿਨ ਮੋਨਿਕਾ ਦੇ ਘਰ ਉਹਦੀ ਮਾਸੀ ਆਈ। ਮੋਨਿਕਾ ਉਸ ਸਮੇਂ ਕਿਤੇ ਘੁੰਮਣ ਜਾ ਰਹੀ ਸੀ। ਉਸਨੇ ਜੀਨ ਟੌਪ ਪਾਇਆ ਹੋਇਆ ਸੀ, ਪਰ ਉਸਦੇ ਇਸ ਤਰ੍ਹਾਂ ਦੇ ਕੱਪੜੇ ਦੇਖ ਕੇ ਉਸਦੀ ਮਾਸੀ ਕਹਿਣ ਲੱਗੀ ਕਿ ਮੋਨਿਕਾ, ਇਹ ਕੀ ਪਾਇਆ ਹੋਇਆ? ਇਹ ਕੋਈ ਕੱਪੜੇ ਆ? ਕੁੜੀਆਂ ਨੂੰ ਤਾਂ ਹਿਸਾਬ ਨਾਲ ਹੀ ਰਹਿਣਾ ਚਾਹੀਦਾ। ਇੰਨੀ ਉਮਰ ਹੋ ਗਈ ਆ, ਇੰਨੀ ਵੀ ਅਕਲ ਨਹੀਂ ਆਈ ਤੈਨੂੰ? ਇਸ ਗੱਲ ਤੇ ਮੋਨਿਕਾ ਨੇ ਆਪਣੀ ਮਾਸੀ ਨੂੰ ਬਹੁਤ ਚੰਗਾ ਜਵਾਬ ਦਿੱਤਾ ਸੀ ਕਿ ਮਾਸੀ, ਤੁਸੀਂ ਵੀ ਤਾਂ ਛੋਟਾ ਜਿਹਾ ਬਲਾਊਜ਼ ਪਾਇਆ ਏ, ਵਿੱਚੋਂ ਦੀ ਸਾਰਾ ਕੁਝ ਸਾਫ਼-ਸਾਫ਼ ਦਿਖਾਈ ਦੇ ਰਿਹਾ, ਪਰ ਮੇਰੇ ਕੱਪੜਿਆਂ 'ਚੋਂ ਤਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ। ਫਿਰ ਮੇਰੇ ਕੱਪੜੇ ਮਾੜੇ ਕਿਵੇਂ ਹੋਏ? ਹੁਣ ਮੋਨਿਕਾ ਦਿਨ ਬ ਦਿਨ ਸਮਾਰਟ ਹੁੰਦੀ ਜਾ ਰਹੀ ਸੀ। ਮੇਕਅਪ ਤਾਂ ਉਹ ਬਹੁਤ ਘੱਟ ਕਰਦੀ, ਪਰ ਆਪਣੀ ਪਸੰਦ ਦੇ ਬ੍ਰਾਂਡਡ ਕੱਪੜੇ ਜ਼ਰੂਰ ਪਾ ਲੈਂਦੀ। ਉਸ ਨੂੰ ਦੇਖ ਕੇ ਕੋਈ ਵੀ ਉਸ ਨੂੰ 30 ਸਾਲ ਦੀ ਉਮਰ ਤੋਂ ਜ਼ਿਆਦਾ ਦਾ ਨਾ ਸਮਝਦਾ। ਉਸਨੇ ਫਾਈਨਲ ਈਅਰ ਤੱਕ ਪਹੁੰਚਦੇ ਪਹੁੰਚਦੇ GRE ਤੇ ਟੋਫਲ ਟੈਸਟ 'ਚੋਂ ਬਹੁਤ ਚੰਗੇ ਸਕੋਰ ਹਾਸਲ ਕਰ ਲਏ ਸੀ। ਇਹ ਦੋਨੋਂ ਟੈਸਟ ਅਮਰੀਕਾ 'ਚ ਅੱਗੇ ਦੀ ਪੜ੍ਹਾਈ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਹਨ। ਅਮਰੀਕਾ ਦੀਆਂ ਕੁਝ ਪ੍ਰਸਿੱਧ ਯੂਨੀਵਰਸਿਟੀਆਂ ਵਿੱਚ ਉਸਨੇ ਅਪਲਾਈ ਵੀ ਕੀਤਾ। ਹੁਣ ਉਸਨੇ MSc ਵੀ ਪੂਰੀ ਕਰ ਲਈ ਸੀ। ਆਪਣੀ ਪੜ੍ਹਾਈ ਦੇ ਸਿਰ ਤੇ ਉਸਨੇ ਯੂਨੀਵਰਸਿਟੀ ਤੇ ਬਨਾਰਸ ਸ਼ਹਿਰ ਵਿੱਚ ਆਪਣੀ ਇੱਕ ਅਲੱਗ ਹੀ ਪਹਿਚਾਣ ਬਣਾ ਲਈ ਸੀ। ਅਮਰੀਕਾ ਦੀ ਚੰਗੀ ਯੂਨੀਵਰਸਿਟੀ ਤੋਂ ਸਕਾਲਰਸ਼ਿਪ ਦੇ ਨਾਲ ਉਸਨੂੰ PhD ਦਾ ਆਫਰ ਵੀ ਮਿਲ ਚੁੱਕਿਆ ਸੀ, ਜਿਸ ਵਿੱਚ ਕੈਲੀਫੋਰਨੀਆ ਦੀ ਬਰਕਲੇ ਤੇ ਸਟੈਨਫੋਰਡ ਵੀ ਸੀ। ਮੋਨਿਕਾ ਨੇ ਸਟੈਨਫੋਰਡ ਜਾਣ ਦਾ ਫੈਸਲਾ ਲਿਆ। ਉਸ ਨੂੰ F1 student visa ਵੀ ਮਿਲ ਚੁੱਕਿਆ ਸੀ। ਮੋਨਿਕਾ ਦੀ ਬੇਟੀ ਤਾਂ ਅਮਰੀਕਾ ਵਿੱਚ ਹੀ ਪੈਦਾ ਹੋਈ ਸੀ, ਇਸ ਲਈ ਉਸ ਨੂੰ ਕਿਸੇ ਵੀਜ਼ੇ ਦੀ ਲੋੜ ਨਹੀਂ ਸੀ। ਜਿਸ ਦਿਨ ਮੋਨਿਕਾ ਨੇ ਜਾਣਾ ਸੀ, ਉਸ ਦਿਨ ਉਸਦੇ ਪਾਪਾ ਨੇ ਉਸ ਨੂੰ ਇਹ ਗੱਲ ਕਹੀ ਕਿ ਪੁੱਤ, ਤੂੰ ਇੱਕ ਵਾਰ ਫਿਰ ਸੋਚ ਲੈ, ਤੂੰ ਉੱਥੇ ਇਕੱਲੀ ਰਹਿ ਲਵੇਂਗੀ? ਮੈਨੂੰ ਤੁਹਾਡੇ ਦੋਨਾਂ ਦੀ ਬਹੁਤ ਚਿੰਤਾ ਲੱਗੀ ਰਹਿਣੀ ਆ। ਮੋਨਿਕਾ ਨੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਔਰਤਾਂ ਦੀ ਸੁਰੱਖਿਆ ਲਈ ਅਮਰੀਕਾ ਬਹੁਤ ਸੁਰੱਖਿਅਤ ਦੇਸ਼ ਆ। ਵੈਸੇ ਵੀ ਹੁਣ ਤਾਂ ਮੇਰੀ ਬੇਟੀ ਵੀ ਵੱਡੀ ਹੋ ਗਈ ਆ ਤੇ ਉੱਥੇ ਮੈਨੂੰ ਮੇਰੇ ਵਰਗੀਆਂ ਹਜ਼ਾਰਾਂ ਸਿੰਗਲ ਮਾਵਾਂ ਮਿਲਣਗੀਆਂ। ਉਹਨਾਂ ਨੂੰ ਕੋਈ ਵੀ ਗਲਤ ਨਿਗਾਹ ਨਾਲ ਨਹੀਂ ਦੇਖਦਾ। ਤੁਸੀਂ ਸਾਡੀ ਫਿਕਰ ਨਾ ਕਰੋ ਤੇ ਇੱਥੇ ਬੇਫਿਕਰ ਹੋ ਕੇ ਰਹੋ, ਕਿਉਂਕਿ ਹੁਣ ਤੁਹਾਡੀ ਧੀ ਇਸ ਕਾਬਿਲ ਹੋ ਗਈ ਆ ਕਿ ਆਪਣਾ ਤੇ ਆਪਣੀ ਬੇਟੀ ਦਾ ਖਿਆਲ ਰੱਖ ਸਕੇ।
ਫਿਰ ਅਗਲੇ ਹਫ਼ਤੇ ਦੇ ਅੰਦਰ ਅੰਦਰ ਮੋਨਿਕਾ ਤੇ ਉਸ ਦੀ ਬੇਟੀ ਅਮਰੀਕਾ ਪਹੁੰਚ ਗਈਆਂ। ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਉਹ ਟੈਕਸੀ ਲੈ ਕੇ ਪਹੁੰਚ ਗਈਆਂ ਤੇ ਉੱਥੇ ਹੀ ਸਟੈਨਫੋਰਡ ਯੂਨੀਵਰਸਿਟੀ ਆਫ ਅਮਰੀਕਾ ਆਉਣ ਤੋਂ ਪਹਿਲਾਂ ਮੋਨਿਕਾ ਨੇ ਇੱਕ ਰੂਮ ਦਾ ਅਪਾਰਟਮੈਂਟ ਇੰਡੀਆ ਤੋਂ ਹੀ ਬੁੱਕ ਕਰਵਾ ਲਿਆ ਸੀ। ਉਸੇ ਹੀ ਜਗ੍ਹਾ ਤੇ ਉਸਨੇ ਆਪਣਾ ਮਾਰਗਦਰਸ਼ਕ ਵੀ ਚੁਣ ਲਿਆ ਸੀ। ਉਸਦੇ ਗਾਈਡ ਉਸਦੇ ਕੰਮ ਤੋਂ ਬਹੁਤ ਖੁਸ਼ ਸੀ। ਮੋਨਿਕਾ ਦੀ ਬੇਟੀ ਵੀ ਹੁਣ ਸਕੂਲ ਜਾਣ ਲੱਗ ਪਈ ਸੀ। ਸਵੇਰੇ ਯੂਨੀਵਰਸਿਟੀ ਜਾਂਦੇ ਸਮੇਂ ਉਹ ਆਪਣੀ ਬੇਟੀ ਨੂੰ ਸਕੂਲ ਛੱਡ ਜਾਂਦੀ ਤੇ ਆਉਂਦੇ ਟਾਈਮ ਉਸ ਨੂੰ ਲੈ ਆਉਂਦੀ। ਅਮਰੀਕਾ ਵਿੱਚ ਜ਼ਿਆਦਾਤਰ ਦੋਨੋਂ ਪਤੀ ਪਤਨੀ ਨੌਕਰੀ ਕਰਦੇ ਹਨ ਤੇ ਉਹਨਾਂ ਦੇ ਛੋਟੇ ਬੱਚਿਆਂ ਦੇ ਲਈ ਅਕਸਰ ਹੀ ਸਕੂਲ ਵਿੱਚ ਸੁਵਿਧਾਵਾਂ ਹੁੰਦੀਆਂ ਹਨ, ਤਾਂ ਜੋ ਉਹ ਬੱਚਿਆਂ ਨੂੰ ਇੱਕ ਸੇਫ ਜਗ੍ਹਾ ਤੇ ਰੱਖ ਸਕਣ। ਦੇਖਦੇ ਹੀ ਦੇਖਦੇ 5 ਸਾਲ ਬੀਤ ਗਏ। ਉਸਨੇ ਆਪਣੀ ਥੀਸਿਸ ਸਬਮਿਟ ਕਰ ਦਿੱਤੀ ਸੀ, ਜਿਸ ਵਿੱਚ ਸੌਰ ਮੰਡਲ ਦੇ ਗ੍ਰਹਿਾਂ ਬਾਰੇ ਕਾਫੀ ਜਾਣਕਾਰੀਆਂ ਸੀ। ਉਸ ਦੇ ਥੀਸਿਸ ਨੂੰ ਅਮਰੀਕਾ ਦੇ ਕਈ ਦੇਸ਼ਾਂ ਵਿੱਚ ਸਾਇੰਸ ਮੈਗਜ਼ੀਨ ਦੇ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ ਸੀ। ਹੁਣ ਮੋਨਿਕਾ ਐਸਟ੍ਰੋਫਿਜ਼ਿਕਸ ਦੀ PhD ਦੀ ਡਿਗਰੀ ਪ੍ਰਾਪਤ ਕਰਕੇ ਡਾਕਟਰ ਮੋਨਿਕਾ ਬਣ ਚੁੱਕੀ ਸੀ। ਡਿਗਰੀ ਸਮਾਰੋਹ ਦੇ ਅਵਸਰ ਤੇ ਮੋਨਿਕਾ ਨੇ ਆਪਣੇ ਬਾਪ ਨੂੰ ਵੀ ਅਮਰੀਕਾ ਬੁਲਾ ਲਿਆ। ਉਸਦੇ ਪਾਪਾ ਵੀ ਆਪਣੀ ਧੀ ਦੀ ਸਫਲਤਾ ਤੇ ਬਹੁਤ ਜ਼ਿਆਦਾ ਖੁਸ਼ ਸੀ। ਇਸ ਦੌਰਾਨ ਇੱਕ ਇੰਡੀਅਨ ਨੇ ਮੋਨਿਕਾ ਨੂੰ ਪ੍ਰਪੋਜ਼ ਵੀ ਕੀਤਾ, ਜਿਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ। ਇਸ ਬਾਰੇ ਉਸਨੇ ਆਪਣੇ ਪਾਪਾ ਨਾਲ ਵੀ ਗੱਲ ਕੀਤੀ ਤੇ ਆਪਣੀ ਬੇਟੀ ਨਾਲ ਵੀ, ਤੇ ਉਹਨਾਂ ਦੋਨਾਂ ਨੂੰ ਇਸ ਗੱਲ ਤੋਂ ਕੋਈ ਵੀ ਪਰੇਸ਼ਾਨੀ ਜਾਂ ਕੋਈ ਇਤਰਾਜ਼ ਨਹੀਂ ਸੀ। ਸਗੋਂ ਉਹ ਤਾਂ ਖੁਸ਼ ਸੀ ਕਿ ਉਹਨਾਂ ਦੀ ਧੀ ਦਾ ਦੁਬਾਰਾ ਘਰ ਵਸ ਜਾਵੇ। ਪਰ ਮੋਨਿਕਾ ਉਸ ਦਾ ਪ੍ਰਪੋਜ਼ਲ ਐਕਸੈਪਟ ਕਰਨ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਦੇ ਮਨ ਵਿੱਚ ਇਹ ਸੀ ਕਿ ਇਹ ਬੰਦਾ ਮੇਰੀ ਬੇਟੀ ਦਾ ਮਤਰੇਆ ਬਾਪ ਬਣਨ ਦੇ ਯੋਗ ਨਹੀਂ ਹੈ। ਇਸ ਤੋਂ ਬਾਅਦ ਵਿਆਹ ਬਾਰੇ ਸੋਚਣ ਦਾ ਕਦੇ ਉਸ ਨੂੰ ਟਾਈਮ ਹੀ ਨਹੀਂ ਲੱਗਿਆ। PhD complete ਹੋਣ ਤੋਂ ਬਾਅਦ ਮੋਨਿਕਾ ਨੂੰ ਕੈਲੀਫੋਰਨੀਆ 'ਚ ਨਾਸਾ ਦੇ ਰਿਸਰਚ ਸੈਂਟਰ 'ਚ ਪੋਸਟ ਕੀਤਾ ਗਿਆ। ਵਿਸ਼ੇਸ਼ ਪ੍ਰਸਿੱਧੀਆਂ ਦੇ ਕਾਰਨ ਉਸ ਨੂੰ ਗ੍ਰੀਨ ਕਾਰਡ ਵੀ ਬਹੁਤ ਆਸਾਨੀ ਨਾਲ ਮਿਲ ਚੁੱਕਿਆ ਸੀ। ਹੁਣ ਉਹ ਪੂਰੇ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਰਹਿ ਸਕਦੀ ਸੀ ਤੇ ਉਸ ਨੂੰ ਕੋਈ ਵੀ ਰੋਕ ਨਹੀਂ ਸੀ ਸਕਦਾ। ਉਸ ਦੇ ਪਤੀ ਰਣਵੀਰ ਨੂੰ ਆਪਣੀ ਪਹਿਲੀ ਪਤਨੀ ਦੀਆਂ ਉਪਲਬਧੀਆਂ ਦੀ ਜਾਣਕਾਰੀ ਵੀ ਮਿਲ ਚੁੱਕੀ ਸੀ। ਇੱਕ ਦਿਨ ਰਣਵੀਰ ਨੇ ਮੋਨਿਕਾ ਨੂੰ ਫੋਨ ਕੀਤਾ, ਪਰ ਮੋਨਿਕਾ ਨੇ ਉਸ ਨਾਲ ਕੋਈ ਗੱਲਬਾਤ ਨਹੀਂ ਕੀਤੀ। ਬਸ ਇੰਨਾ ਹੀ ਕਹਿ ਦਿੱਤਾ ਸੀ ਕਿ ਅਸੀਂ ਮਾਵਾਂ ਧੀਆਂ ਖੁਸ਼ ਹਾਂ ਤੇ ਹੁਣ ਸਾਡੀ ਜ਼ਿੰਦਗੀ ਵਿੱਚ ਦਖਲ ਦੇਣ ਦੀ ਕੋਸ਼ਿਸ਼ ਨਾ ਕਰੀਂ, ਤੇ ਇਹ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਅਸਲ ਵਿੱਚ ਹੁਣ ਰਣਬੀਰ ਦੀ ਆਪਣੀ ਅਮਰੀਕਨ ਵਾਈਫ ਨਾਲ ਨਿਭ ਨਹੀਂ ਸੀ ਰਹੀ ਤੇ ਉਸ ਦੀ ਅਮਰੀਕਨ ਵਾਈਫ ਨੇ ਤਲਾਕ ਦੀ ਅਰਜ਼ੀ ਕੋਰਟ ਵਿੱਚ ਦਿੱਤੀ ਹੋਈ ਸੀ, ਜੋ ਮਨਜ਼ੂਰ ਵੀ ਹੋ ਚੁੱਕੀ ਸੀ, ਤੇ ਰਣਬੀਰ ਨੂੰ ਆਪਣੀ ਅੱਧੀ ਪ੍ਰਾਪਰਟੀ ਉਸ ਅਮਰੀਕਨ ਨੂੰ ਦੇਣੀ ਪਈ।
ਮੋਨਿਕਾ ਦੀ ਬੇਟੀ 15 ਸਾਲ ਦੀ ਹੋ ਚੁੱਕੀ ਸੀ। ਉਹ ਕੈਲੀਫੋਰਨੀਆ ਦੀ ਜੂਨੀਅਰ ਚੈਸ ਚੈਂਪੀਅਨ ਬਣ ਚੁੱਕੀ ਸੀ। ਇੱਕ ਦਿਨ ਫਿਰ ਰਣਬੀਰ ਨੇ ਮੋਨਿਕਾ ਨੂੰ ਫੋਨ ਕਰਕੇ ਮਿਲਣ ਲਈ ਬੁਲਾਇਆ। ਪਹਿਲਾਂ ਤਾਂ ਉਹ ਨਹੀਂ ਮੰਨ ਰਹੀ ਸੀ, ਪਰ ਫਿਰ ਉਸ ਦੇ ਵਾਰ-ਵਾਰ ਕਹਿਣ ਤੇ ਉਹ ਮੰਨ ਗਈ। ਮੋਨਿਕਾ ਨੇ ਆਪਣੀ ਬੇਟੀ ਨੂੰ ਵੀ ਸਾਰੀ ਸੱਚਾਈ ਦੱਸ ਦਿੱਤੀ ਸੀ। ਡਾਕਟਰ ਮੋਨਿਕਾ ਨੇ ਸੈਨ ਹੋਜ਼ੇ ਵਿੱਚ ਬਹੁਤ ਵੱਡਾ ਘਰ ਖਰੀਦ ਲਿਆ ਸੀ। ਜਿਸ ਦਿਨ ਰਣਬੀਰ ਮੋਨਿਕਾ ਨੂੰ ਮਿਲਣ ਉਸ ਦੇ ਘਰ ਆਇਆ, ਉਹ ਕਾਫੀ ਜ਼ਿਆਦਾ ਹੈਰਾਨ ਹੋ ਗਿਆ, ਕਿਉਂਕਿ ਮੋਨਿਕਾ ਦਾ ਘਰ ਕਾਫੀ ਵੱਡਾ ਤੇ ਸੋਹਣਾ ਸੀ। ਮੋਨਿਕਾ ਦੀ ਬੇਟੀ ਰੀਤ ਨੇ ਜੂਸ ਤੇ ਕੁਝ ਸਨੈਕਸ ਲਿਆ ਕੇ ਟੇਬਲ ਤੇ ਰੱਖ ਦਿੱਤੇ। ਰਣਬੀਰ ਰੀਤ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ, ਇੱਧਰ ਆ ਪੁੱਤ, ਮੈਂ ਤੇਰਾ ਪਾਪਾ। ਪਰ ਮੋਨਿਕਾ ਨੇ ਉਸ ਦੀ ਗੱਲ ਵਿੱਚ ਹੀ ਕੱਟ ਦਿੱਤੀ ਕਿ ਨਹੀਂ, ਤੁਸੀਂ ਉਸ ਦੇ ਪਾਪਾ ਨਹੀਂ ਹੋ, ਤੁਸੀਂ ਉਸ ਦੇ ਪਾਪਾ ਸੀ। ਰਣਬੀਰ ਮੋਨਿਕਾ ਨੂੰ ਕਹਿਣ ਲੱਗਾ ਕਿ ਆਪਾਂ ਇਕੱਠੇ ਨਹੀਂ ਰਹਿ ਸਕਦੇ। ਉਸ ਦੀ ਇਹ ਗੱਲ ਸੁਣ ਕੇ ਮੋਨਿਕਾ ਨੇ ਰਣਬੀਰ ਨੂੰ ਇੱਕ ਹੀ ਜਵਾਬ ਦਿੱਤਾ ਕਿ ਰਣਬੀਰ, ਯਾਦ ਕਰੋ ਉਸ ਦਿਨ ਨੂੰ ਜਦੋਂ ਤੁਸੀਂ ਮੈਨੂੰ ਬੇਸਹਾਰਾ ਕਰਕੇ ਛੱਡ ਦਿੱਤਾ ਸੀ। ਮੈਂ ਤਾਂ ਕਦੇ ਚੈਨ ਨਾਲ ਸੁੱਤੀ ਨਹੀਂ, ਹਮੇਸ਼ਾ ਜਾਗਦੀ ਤੇ ਸੁਚੇਤ ਰਹੀ, ਪਰ ਤੁਸੀਂ ਜਾਗਦੇ ਹੋਏ ਵੀ ਸੁੱਤੇ ਰਹੇ ਸੀ। ਰਣਬੀਰ ਕਹਿਣ ਲੱਗਾ ਕਿ ਮੈਂ ਤੈਨੂੰ ਤਲਾਕ ਦਿੱਤਾ, ਇਸ ਗੱਲ ਦਾ ਮੈਨੂੰ ਬਹੁਤ ਅਫਸੋਸ ਆ, ਪਰ ਕੀ ਆਪਾਂ ਦੁਬਾਰਾ ਨਹੀਂ ਮਿਲ ਸਕਦੇ? ਮੋਨਿਕਾ ਨੇ ਕਿਹਾ ਕਿ ਰਣਬੀਰ, ਤੁਸੀਂ ਦੋ ਘਰ ਵਾਲੀਆਂ ਨਾਲ ਤਾਂ ਨਿਭਾ ਨਹੀਂ ਸਕੇ, ਹੁਣ ਤੁਹਾਡੇ ਤੇ ਤਾਂ ਕੋਈ ਮੂਰਖ ਕੁੜੀ ਵੀ ਭਰੋਸਾ ਨਹੀਂ ਕਰੇਗੀ, ਮੇਰਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਰਣਬੀਰ ਕਹਿਣ ਲੱਗਾ, ਮੋਨਿਕਾ, ਇੱਕ ਵਾਰ ਫਿਰ ਸੋਚ ਲੈ, ਆਖਿਰ ਰੀਤ ਨੂੰ ਵੀ ਤਾਂ ਪਾਪਾ ਦੀ ਲੋੜ ਹੈ। ਮੋਨਿਕਾ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਸੀ, ਕਿਉਂਕਿ ਇੰਨੇ ਸਾਲਾਂ ਬਾਅਦ ਰਣਬੀਰ ਉਸ ਦੇ ਘਰ ਵਿੱਚ ਆ ਕੇ ਇਹ ਗੱਲ ਕਹਿ ਰਿਹਾ ਸੀ ਕਿ ਉਹ ਰੀਤ ਦਾ ਬਾਪ ਆ। ਜੇ ਇਸ ਤਰ੍ਹਾਂ ਸੀ ਤਾਂ ਇੰਨੇ ਸਾਲਾਂ ਤੋਂ ਉਹ ਕਿੱਥੇ ਗਿਆ ਹੋਇਆ ਸੀ? ਜਿਸ ਨੂੰ ਇਸ ਗੱਲ ਦੀ ਬਿਲਕੁਲ ਪਰਵਾਹ ਨਹੀਂ ਸੀ ਕਿ ਮੇਰੀ ਪਤਨੀ ਤੇ ਮੇਰੀ ਬੱਚੀ ਕਿਵੇਂ ਰਹਿੰਦੇ ਹੋਣਗੇ। ਮੋਨਿਕਾ ਰਣਬੀਰ ਨੂੰ ਕਹਿਣ ਲੱਗੀ ਕਿ ਤੁਸੀਂ ਇੰਨੇ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਕੇ ਵੀ ਇਸ ਤਰ੍ਹਾਂ ਦੀਆਂ ਬੇਵਕੂਫਾਂ ਵਾਲੀਆਂ ਗੱਲਾਂ ਕਰ ਰਹੇ ਹੋ। ਇੱਥੇ ਕੁੜੀਆਂ ਤੇ ਮਾਵਾਂ ਬਹੁਤ ਸੁਰੱਖਿਅਤ ਆ, ਇਸ ਲਈ ਤੁਹਾਨੂੰ ਸਾਡੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਤਾਂ ਕੰਪਿਊਟਰ ਇੰਜੀਨੀਅਰ ਹੋ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਮੈਂ ਜਿੱਥੇ ਕਿਤੇ ਮਰਜ਼ੀ ਰਵਾਂ, ਸੈੱਲ ਫੋਨ ਐਪ ਦੁਆਰਾ ਮੈਂ ਆਪਣੇ ਘਰ ਤੇ ਆਪਣੀ ਬੱਚੀ ਤੇ ਨਜ਼ਰ ਰੱਖ ਸਕਦੀ ਹਾਂ। ਵੈਸੇ ਵੀ ਅਸੀਂ ਆਪਣੀ ਮਦਦ ਆਪ ਕਰ ਸਕਦੇ ਹਾਂ, ਤੁਹਾਡੇ ਵਰਗੇ ਧੋਖੇਬਾਜ਼ ਬੰਦੇ ਦੀ ਸਾਨੂੰ ਲੋੜ ਨਹੀਂ। ਤੁਹਾਨੂੰ ਆਪਣੀ ਚਿੰਤਾ ਕਰਨ ਦੀ ਲੋੜ ਆ, ਸਾਡੀ ਨਹੀਂ। ਰਣਬੀਰ ਮੋਨਿਕਾ ਨੂੰ ਕਹਿਣ ਲੱਗਾ ਕਿ ਤੂੰ ਇੱਕ ਵਾਰ ਰੀਤ ਨੂੰ ਤਾਂ ਪੁੱਛ ਲੈ ਕਿ ਉਸ ਨੂੰ ਪਾਪਾ ਦੀ ਲੋੜ ਨਹੀਂ। ਰਣਬੀਰ ਦੇ ਕਹਿਣ ਤੇ ਮੋਨਿਕਾ ਨੇ ਰੀਤ ਨੂੰ ਪੁੱਛਿਆ, ਪਰ ਰੀਤ ਨੇ ਇਹੀ ਗੱਲ ਕਹੀ ਕਿ ਮੇਰੇ ਮੰਮੀ ਪਾਪਾ ਦੋਨੋਂ ਤੁਸੀਂ ਹੋ ਮੌਮ, ਤੇ ਆਪਣੇ ਵਿੱਚ ਇੰਨੀ ਸ਼ਕਤੀ ਹੈ ਕਿ ਅਸੀਂ ਆਪਣੇ ਆਪ ਨੂੰ ਬਚਾ ਸਕੀਏ, ਇਸ ਲਈ ਸਾਨੂੰ ਕਿਸੇ ਤੀਸਰੇ ਦੀ ਲੋੜ ਨਹੀਂ। ਤੁਸੀਂ ਇਹਨਾਂ ਨੂੰ ਕਹੋ ਕਿ ਇੱਥੋਂ ਚਲੇ ਜਾਣ। ਮੋਨਿਕਾ ਨੇ ਰਣਬੀਰ ਵੱਲ ਵੇਖਦਿਆਂ ਕਿਹਾ ਕਿ ਰਣਬੀਰ, ਤੁਹਾਨੂੰ ਜਵਾਬ ਚਾਹੀਦਾ ਸੀ, ਮਿਲ ਚੁੱਕਿਆ। Now you can go.
ਰਣਬੀਰ ਬਿਨਾਂ ਕੁਝ ਬੋਲੇ ਮੋਨਿਕਾ ਦੇ ਘਰੋਂ ਚਲਾ ਗਿਆ। ਸੋ ਦੋਸਤੋ, ਇੱਕ ਵਾਰ ਧੋਖਾ ਖਾਣ ਤੋਂ ਬਾਅਦ ਇਨਸਾਨ ਇੰਨਾ ਮਜ਼ਬੂਤ ਬਣ ਜਾਂਦਾ ਹੈ ਕਿ ਉਸ ਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਰਹਿੰਦੀ। ਸੋ ਤੁਹਾਡੇ ਹਿਸਾਬ ਨਾਲ ਮੋਨਿਕਾ ਤੇ ਰੀਤ ਨੇ ਰਣਬੀਰ ਨੂੰ ਜਵਾਬ ਦੇ ਕੇ ਚੰਗਾ ਕੀਤਾ? ਜ਼ਰੂਰ ਕਮੈਂਟ ਕਰਿਓ। ਕਹਾਣੀ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਲਿਖਿਓ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜਲਦੀ ਜਲਦੀ ਕਰ ਲਵੋ। ਮਿਲਦੇ ਹਾਂ ਕਿਸੇ ਹੋਰ ਵੱਖਰੀ ਜਿਹੀ ਕਹਾਣੀ ਦੇ ਨਾਲ। ਸ਼ੁਕਰੀਆ।